ਹਾਂਜੀ, ਕੀ ਨਾਮ ਹੈ ਜੀ?
ਮੈਂ ਬੂਟਾ ਸਿੰਘ ਚੱਕਰ, ਜ਼ਿਲ੍ਹਾ ਪ੍ਰਧਾਨ ਪੰਜਾਬ ਕਿਸਾਨ ਯੂਨੀਅਨ।
ਅੱਛਾ, ਅੱਜ ਟੱਲੇ ਥਾਣੇ 'ਚ ਆਏ ਹੋ, ਕੀ ਗੱਲ ਹੈ ਜੀ?
ਅੱਜ ਬੜੀ ਦੁਖਦਾਈ ਗੱਲ ਆ ਜੀ, ਸਾਡਾ ਤਾਂ ਔੜ ਨਹੀਂ ਰਿਹਾ ਕੁਛ ਕਹੀਏ ਕੀ। ਮਤਲਬ ਸਾਡੇ ਲਾਗੇ ਪਿੰਡ ਆ ਲੱਖਾ, ਲੱਖਾ ਪਿੰਡ ਦੀ ਲੜਕੀ 25 ਕੁ ਦਿਨ ਪਹਿਲਾਂ ਨਰਾਇਣਗੜ੍ਹ ਸੋਹੀਆਂ 'ਚ ਵਿਆਹੀ ਸੀ ਤੇ ਉਹਦਾ ਸਹੁਰਾ ਪਰਿਵਾਰ ਨੇ ਮਰਡਰ ਕਰਤਾ ਲੜਕੀ ਦਾ। ਮੈਂ ਜਿੰਨਾ ਕੁ ਪਤਾ ਲੱਗਿਆ ਸਾਨੂੰ, ਉਹਦਾ ਵੀਜ਼ਾ ਵੀ ਲੱਗਿਆ ਸੀ ਬਾਹਰ ਦਾ। ਤੇ ਮਰਡਰ ਦੇ ਵਿੱਚ ਹੁਣ ਚਾਰਾਂ, ਕੱਲ੍ਹ ਪੁਲਿਸ ਨੇ ਚਾਰਾਂ ਬੰਦਿਆਂ ਤੇ ਪਰਚਾ ਦਰਜ ਕਰਿਆ। ਉਹਨਾਂ 'ਚ ਇੱਕ ਲੜਕੀ ਦਾ ਹਸਬੈਂਡ ਸੀ ਤੇ ਤਿੰਨ ਹੋਰ ਆ, ਉਹਨਾਂ ਦੀ ਮਾਤਾ ਸੀ, ਇੱਕ ਤਾਇਆ ਦੀ ਲੜਕੀ, ਚਾਰ ਜਣੇ ਆ। ਪੁਲਿਸ ਦੀ ਸਾਨੂੰ ਕਾਰਵਾਈ ਕੱਲ੍ਹ ਦੀ ਢਿੱਲੀ ਲੱਗੀ ਆ, ਕਿਉਂਕਿ ਹੁਣ ਤੱਕ ਉਹ ਜਦੋਂ ਪਰਚਾ ਦਰਜ ਹੋਇਆ, ਉਹ ਜਿਹੜੇ ਦੋਸ਼ੀ ਚਾਰੇ ਘਰੇ ਸੀਗੇ ਉੱਥੇ, ਪੁਲਿਸ ਨੇ ਉਹਨਾਂ ਦਾ ਉਸ ਹਿਸਾਬ ਨਾਲ ਕਰਿਆ ਨਹੀਂ। ਹੁਣ ਉਹਦੇ ਲਈ ਅਸੀਂ ਜ਼ਿਆਦਾਤਰ ਲੱਖਾ ਪਿੰਡ ਤੋਂ ਆਏ ਵੇ ਆ ਸਾਥੀ, ਗ੍ਰਾਮ ਪੰਚਾਇਤ ਲੱਖਾ, ਹੋਰ ਸਭ ਪਿੰਡਾਂ ਦੇ, ਹੋਰਾਂ ਪਿੰਡਾਂ ਦੇ ਵੀ ਜਿਹੜੇ ਵੀ ਸੁਹਿਰਦ ਲੋਕ ਆ, ਜਿਹੜੇ ਇਸ ਘਟਨਾ ਨੂੰ ਐਂ ਮੰਨਦੇ ਵੀ ਜਿਵੇਂ ਆਪਦੇ ਤੇ ਹੋਈ ਬੀਤੀ ਲੱਗਦੀ ਆ। ਅਸੀਂ ਅੱਜ ਥਾਣੇ 'ਚ ਆਏ ਸੀਗੇ, SHO ਸਾਹਿਬ ਨਾਲ ਗੱਲ ਕਰੀ। ਇੱਕ ਮੁੰਡੇ ਦੀ ਗ੍ਰਿਫਤਾਰ ਹੋਈ ਆ ਜਿਹੜਾ ਲੱਖਾ ਪਿੰਡ 'ਚ ਵਿਆਹਿਆ ਸੀ, ਤਿੰਨ ਹਲੇ ਨਹੀਂ। ਉਹ ਪੁਲਿਸ ਦੀ ਸਾਡੇ ਹਿਸਾਬ ਨਾਲ ਵੀ ਪੁਲਿਸ ਦੀ ਰਜਾਮੰਦੀ ਦੇ ਨਾਲ ਹੀ ਉੱਧਰ ਉੱਧਰ ਹੋਏ ਆ। ਅਸੀਂ ਜਿਹੜਾ ਅੱਜ ਦਾ ਇਕੱਠ ਆ ਸਾਰਾ, ਇਹਦੇ ਸਰਬਸੰਮਤੀ ਨਾਲ ਫੈਸਲਾ ਲਿਆ ਵੀ ਕੱਲ੍ਹ ਨੂੰ 2 ਵਜੇ ਤੱਕ ਜੇ ਤਾਂ ਤਿੰਨੇ ਦੋਸ਼ੀ ਹੋਰ ਜਿਹੜੇ ਰਹਿੰਦੇ ਆ ਫੜ ਲਏ ਤਾਂ ਠੀਕ ਆ, ਕੱਲ੍ਹ ਨੂੰ ਨਹੀਂ ਥਾਣੇ ਦੇ ਅੱਗੇ ਹੀ ਇੱਥੇ ਆ ਕੇ ਅਸੀਂ ਇਕੱਠ ਕਰਾਂਗੇ, ਉਦੋਂ ਹੀ ਮੌਕੇ 'ਤੇ ਕੋਈ ਫੈਸਲਾ ਕਰਕੇ ਵੀ ਉਦੋਂ ਅਗਲਾ ਐਕਸ਼ਨ ਕੀ ਕਰਨਾ। ਕਿਉਂਕਿ ਜਿਹੜੀ ਲੜਕੀ ਦੀ ਡੈੱਡ ਬਾਡੀ ਆ, ਉਹ ਸਾਡਾ ਸਾਰਿਆਂ ਦਾ ਸਰਬਸੰਮਤੀ ਨਾਲ ਹੀ ਅਜੇ ਅਸੀਂ ਟੋਕਨ ਦੇ ਤੌਰ 'ਤੇ, ਵਫਦ ਦੇ ਤੌਰ 'ਤੇ ਮਿਲਿਆ SHO ਸਾਹਿਬ ਨੂੰ। ਸਾਰਾ ਪਿੰਡ, ਇਲਾਕੇ ਦੇ ਲੋਕ ਆਉਣ ਨੂੰ ਤਿਆਰ ਆ। ਨਹੀਂ ਕੱਲ੍ਹ ਨੂੰ ਅਸੀਂ 2 ਵਜੇ ਤੋਂ ਬਾਅਦ ਜਦੋਂ ਤੱਕ ਸਾਰੇ ਬੰਦੇ ਗ੍ਰਿਫਤਾਰ ਨਾ ਕੀਤੇ, ਇੱਥੇ ਆਵਾਂਗੇ, ਐਕਸ਼ਨ ਕਰਾਂਗੇ। ਲੜਕੀ ਦੀ ਡੈੱਡ ਬਾਡੀ ਉਹਨਾਂ ਚਿਰ ਹਲੇ ਉੱਥੇ ਹੀ ਹਸਪਤਾਲ 'ਚ ਰੱਖਾਂਗੇ। ਕੱਲ੍ਹ ਨੂੰ ਅਸੀਂ ਮੌਕੇ 'ਤੇ ਫੈਸਲਾ ਲਵਾਂਗੇ, ਉਹ ਲੜਕੇ ਦੀ ਡੈੱਡ ਬਾਡੀ ਇੱਥੇ ਸੜਕ 'ਤੇ ਲਿਆਉਂਦੇ ਹਾਂ ਜਾਂ ਕੀ ਹੁੰਦਾ, ਸਾਡਾ ਮੌਕੇ ਦਾ ਫੈਸਲਾ ਹੋਊ। ਸੋ ਅਸੀਂ ਕਿਸੇ ਵੀ ਕੀਮਤ ਦੇ ਵਿੱਚ ਕੱਲ੍ਹ ਨੂੰ ਜੇ 2 ਵਜੇ ਤੱਕ ਅਰੈਸਟ ਨਾ ਪਾਈ ਤੇ ਬਹੁਤ ਤਿੱਖਾ ਐਕਸ਼ਨ ਕਰਾਂਗੇ ਕੱਲ੍ਹ 2 ਵਜੇ ਤੋਂ ਬਾਅਦ।
ਕੀ ਨਾਮ ਹੈ ਜੀ?
ਮੈਂ ਕੁਲਵੰਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ ਜੀ। ਜੋ ਅੱਜ ਇੱਥੇ ਆਪਾਂ ਵੱਖ-ਵੱਖ ਜਥੇਬੰਦੀਆਂ ਤੇ ਗ੍ਰਾਮ ਪੰਚਾਇਤ ਵੱਲੋਂ ਮਿਲਣ ਆਏ ਆ, ਇਹ ਲੱਖਾ ਤੇ ਸੋਹੀਆਂ ਦਾ ਮਸਲਾ ਨਹੀਂ ਜੀ, ਪੂਰੇ ਪੰਜਾਬ ਦਾ ਬਣ ਚੁੱਕਿਆ। ਪੰਜਾਬ ਦੇ ਵਿੱਚ ਦਿਨ ਦਿਹਾੜੇ ਕਾਤਲ, ਨਿਹੱਥੇ ਲੋਕਾਂ ਤੇ ਲੁੱਟਾਂ ਖੋਹਾਂ ਤੇ ਲੋਕਾਂ ਤੇ ਇੱਥੇ ਜਿਹੜੀ ਪੰਜਾਬ ਦੀ ਸਰਕਾਰ ਆ ਕੋਈ ਲਗਾਮ ਨਹੀਂ ਪਾ ਰਹੀ ਤੇ ਜਿਹੜੇ ਦਿਨ ਦਿਹਾੜੇ ਲੋਕਾਂ ਦੇ ਕਤਲ ਹੋ ਰਹੇ ਆ। ਤੇ ਜਿਹੜਾ ਇਹ ਕਾਤਲ ਹੈ, ਜਿਹਨੂੰ ਆਪਾਂ ਮੰਨਦੇ ਆ, ਤੇ ਉਸ ਬੱਚੀ ਨੂੰ 20-22 ਸਾਲ ਦੀ ਨੂੰ ਤਿਆਰ ਕਰਨਾ, ਪੜ੍ਹਾਈ ਤੋਂ ਲੈ ਕੇ, ਬਚਪਨ ਤੋਂ ਲੈ ਕੇ, ਤੇ ਉਹਨੂੰ ਫਿਰ ਸਹੁਰੇ ਘਰ ਬੜੇ ਚਾਵਾਂ ਦੇ ਨਾਲ ਤੋਰਨਾ, ਵਿਆਹ ਕਰਕੇ, ਮੈਰਿਜ ਕਰਕੇ, ਤੇ ਆਈਲੈਟਸ ਵੀ ਜਿਹੜੀ ਬੱਚੀ ਕਰ ਚੁੱਕੀ ਸੀ ਤੇ ਜਿਹਦਾ ਵੀਜ਼ਾ ਵੀ ਲੱਗ ਚੁੱਕਿਆ ਸੀਗਾ, ਤੇ ਉਸ ਨੂੰ ਸਹੁਰੇ ਪਰਿਵਾਰ ਵੱਲੋਂ ਤੇ ਬੜੀ ਬੇਰਹਿਮੀ ਦੇ ਨਾਲ ਕਤਲ ਕਰਨਾ ਤੇ ਇਹ ਇੱਕ ਜਾਣੇ ਉਸ ਸਮੇਂ ਜਿਹੜਾ ਅੰਬਰ ਆ ਉਹ ਵੀ ਡੋਲ ਜਾਂਦਾ ਗਾ। ਤੇ ਜਿਹੜਾ ਇਹ ਘਟਨਾ ਵਾਪਰੀ ਆ, ਇਹ ਨਾ ਪਹਿਲੀ ਆ ਨਾ ਆਖਰੀ ਆ, ਪੰਜਾਬ ਦੇ ਵਿੱਚ ਲਗਾਤਾਰ ਇਹ ਵਾਪਰ ਰਹੀਆਂ। ਅਸੀਂ ਆਪਣੀ ਜਥੇਬੰਦੀ ਵੱਲੋਂ ਪਰਿਵਾਰ ਦੇ ਨਾਲ ਪੂਰੇ ਟਾਂਗ ਵਾਂਗ ਖੜ੍ਹੇ ਹਾਂ ਤੇ ਜਿੰਨਾ ਚਿਰ ਇਹ ਇਨਸਾਫ ਨਹੀਂ ਮਿਲਦਾ, ਇਹਨਾਂ ਦੋਸ਼ੀਆਂ ਨੂੰ ਸੀਖਾਂ ਪਿੱਛੇ ਨਹੀਂ ਧੱਕਿਆ ਜਾਂਦਾ। ਤੇ ਜੋ ਪ੍ਰਧਾਨ ਜੀ ਨੇ ਪਹਿਲਾਂ ਗੱਲ ਕਰੀ ਆ, ਦਿਨ ਕੱਲ੍ਹ ਦਾ ਉਹਨਾਂ ਨੂੰ ਆਪਾਂ ਦੇਤਾ ਦੁਪਹਿਰ ਤੱਕ ਦਾ ਸਮਾਂ, ਉਸ ਤੋਂ ਬਾਅਦ ਜੋ ਵੀ ਆਪਣਾ ਫੈਸਲਾ ਹੋਊਗਾ, ਅਸੀਂ ਆਪਣੀ ਜਥੇਬੰਦੀ ਵੱਲੋਂ ਮੈਂ ਵਿਸ਼ਵਾਸ ਦਿਵਾਉਣਾ ਜ਼ਿਲ੍ਹੇ ਬਰਨਾਲੇ ਵੱਲੋਂ ਅਸੀਂ ਪੂਰੀ ਗਿਣਤੀ ਦੇ ਵਿੱਚ ਹਰ ਇੱਕ ਪੱਖ ਤੋਂ ਇਹਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ ਤੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਉਨਾ ਚਿਰ ਜਿਹੜਾ ਇਹ ਮੋਰਚਾ ਫਿਰ ਜਦੋਂ ਪੱਕਾ ਜਿੱਥੇ ਲੱਗੂਗਾ ਉਹ ਜਾਰੀ ਰਹੂਗਾ, ਕਿਉਂਕਿ ਜਿਹੜਾ ਇਹ ਪਰਿਵਾਰ ਦੇ ਨਾਲ ਬਹੁਤ ਬੇਇਨਸਾਫੀ ਹੋਈ ਆ ਤੇ ਉਸ ਸਾਡੀ ਜਿਹੜੀ ਬੱਚੀ ਉਹ ਸਾਡੀ ਵੀ ਧੀ ਆ, ਸਾਡੀ ਵੀ ਬੱਚੀ ਆ, ਇਸ ਕਰਕੇ ਜਿਹੜਾ ਇਨਸਾਫ ਲੈਣ ਤੱਕ ਜਿਹੜੀ ਇਹ ਲੜਾਈ ਅਸੀਂ ਜਾਰੀ ਰੱਖਾਂਗੇ।
ਪ੍ਰਸ਼ਾਸਨ ਵੱਲੋਂ ਕੀ ਵਿਸ਼ਵਾਸ ਦਵਾਇਆ ਗਿਆ ਜੀ?
ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਜੀ, ਆਪਣਾ SHO ਸਾਹਿਬ ਜਿਹੜਾ ਆਪਣੇ ਟੱਲੇਵਾਲ, ਉਹਨਾਂ ਨਾਲ ਗੱਲਬਾਤ ਕਰੀ ਆਪਾਂ, ਡੈਪੂਟੇਸ਼ਨ ਮਿਲੇ ਸੀ ਜਥੇਬੰਦੀਆਂ ਵੱਲੋਂ, ਗ੍ਰਾਮ ਪੰਚਾਇਤ ਲੱਖਾ ਵੱਲੋਂ। ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ ਅਸੀਂ ਕੱਲ੍ਹ ਦੁਪਹਿਰ ਤੱਕ ਜਿਹੜੇ ਸਾਰੇ ਦੋਸ਼ੀ ਫੜ ਕੇ ਸੀਖਾਂ ਪਿੱਛੇ ਦੇਵਾਂਗੇ। ਤੇ ਪਰ ਜੋ ਹੁਣ ਆਉਣ ਵਾਲੇ ਸਮਾਂ ਦੱਸੂਗਾ ਵੀ ਕੱਲ੍ਹ ਤੱਕ ਉਹ ਕੀ ਕਰਦੇ ਆ, ਉਹਦਾ ਕੱਲ੍ਹ ਨੂੰ ਫਿਰ 2 ਵਜੇ ਨੂੰ ਆਪਾਂ ਨੂੰ ਪਤਾ ਲੱਗ ਜੂਗਾ। ਜੇ ਪੁਲਿਸ ਆਪਣੇ ਕੱਲੀਆਂ ਗੱਲਾਂ ਮਿੱਟੀ ਗੋਂਗਲੂਆਂ ਤੋਂ ਮਿੱਟੀ ਝਾੜਦੀ ਕੁਛ ਕਰਦੀ ਆ, ਤੇ ਉਹ ਤੋਂ ਬਾਅਦ ਫਿਰ ਜਿਹੜਾ ਅਗਲਾ ਐਕਸ਼ਨ ਆ ਉਹ ਦਿੱਤਾ ਜਾਊ।
ਮੈਂ ਬਲਵੀਰ ਸਿੰਘ ਇਨਸਾਨ ਜੀ, ਸਾਬਕਾ ਪੰਚਾਇਤ ਮੈਂਬਰ ਪਿੰਡ ਬੁਰਜ ਕਰਾਲਾ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਕੱਲ੍ਹ 19 ਸਾਲ ਦੀ ਲੜਕੀ ਦਾ ਮਰਡਰ ਹੋਇਆ ਸੀਗਾ?
ਇਸ ਤਰ੍ਹਾਂ ਜੀ, ਅੱਜ ਤੋਂ 25 ਦਿਨ ਪਹਿਲਾਂ ਅਜਮੇਰ ਸਿੰਘ ਨੇ ਆਪਣੀ ਲੜਕੀ ਬੜੇ ਚਾਵਾਂ ਦੇ ਨਾਲ ਪਿੰਡ ਨਰਾਇਣਗੜ੍ਹ ਸੋਹੀਆਂ ਹਰਮਨਪ੍ਰੀਤ ਲੜਕੇ ਦੇ ਨਾਲ ਵਿਆਹੀ। ਬੜੇ ਚਾਵਾਂ ਨਾਲ ਲੜਕੀ ਨੂੰ ਪਾਲ ਪਲੋਸ ਕੇ ਵਿਆਹਿਆ। ਵਿਆਹ ਤੋਂ ਬਾਅਦ ਲੜਕੀ ਨੂੰ ਦਾਜ ਦਹੇਜ ਦੇ ਲਈ ਤੰਗ ਪਰੇਸ਼ਾਨ ਕਰਨ ਲੱਗੇ। ਜਿਹੜੀ ਵੀ ਮੰਗ ਰੱਖਦੇ ਪਰਿਵਾਰ ਪੂਰੀ ਕਰਦਾ। ਇੱਥੋਂ ਤੱਕ ਕਿ ਲੜਕੀ ਦੇ ਪਿਤਾ ਨੇ ਅਜਮੇਰ ਸਿੰਘ ਨੇ 7 ਕਨਾਲਾਂ ਜ਼ਮੀਨ ਦੀ ਰਜਿਸਟਰੀ ਵੀ ਕਰਵਾ ਦਿੱਤੀ, ਜਿਹਦਾ ਇੰਤਕਾਲ ਵੀ ਹੋ ਗਿਆ। ਉਸ ਦੇ ਬਾਵਜੂਦ ਵੀ ਲੜਕੀ ਨੂੰ ਤੰਗ ਪਰੇਸ਼ਾਨ ਦਾਜ ਦੇ ਲਈ ਕਰਨ ਲੱਗੇ, ਬਹੁਤ ਡਿਮਾਂਡਾਂ ਕਰਨ ਲੱਗੇ, ਉਹ ਪੂਰੀਆਂ ਵੀ ਕਰਦੇ ਰਹੇ। ਅਖੀਰ ਨੂੰ ਇਹਨਾਂ ਪਾਪੀਆਂ ਨੇ ਜੋ ਲੜਕੀ ਦੀ ਆਤਮ ਹੱਤਿਆ ਦੂਸਰਾ ਹੱਤਿਆ ਕਰ ਦਿੱਤੀ। ਬੜੇ ਬੇਰਹਿਮੀ ਦੇ ਨਾਲ ਇਹਦਾ ਕਤਲ ਕੀਤਾ ਲੜਕੀ ਦਾ, ਜਿਹੜਾ ਕਿ ਨਾ ਦੇਖਣ ਯੋਗ ਆ। ਔਰ ਜਿਹੜੇ ਇੱਥੋਂ ਦੇ SHO Tallewal ਦੇ ਸਾਹਿਬ ਦੇ ਕੱਲ੍ਹ ਦੇ ਅਸੀਂ ਇਹਨਾਂ ਨਾਲ ਵਿਚਰ ਰਹੇ ਹਾਂ, ਪਰ ਠੋਸ ਜੋ ਜਵਾਬ ਨਹੀਂ ਦੇ ਰਹੇ। ਅੱਜ ਪੂਰੀ ਜਥੇਬੰਦੀਆਂ, ਜਿਵੇਂ ਕਿਸਾਨ ਯੂਨੀਅਨ ਦੀਆਂ ਜਥੇਬੰਦੀਆਂ, ਪਿੰਡ ਦੀ ਪੰਚਾਇਤ ਲੱਖਾ ਪਿੰਡ ਦੀ, ਉਹ ਆਈ, SHO ਨੂੰ ਹੁਣ ਮਿਲੇ ਤਾਂ ਉਹ ਕਹਿਣ ਲੱਗੇ ਕੱਲ੍ਹ 2 ਵਜੇ ਤੱਕ ਅਸੀਂ ਅਰੈਸਟ ਕਰ ਲਾਂਗੇ। ਅਗਰ 2 ਵਜੇ ਤੱਕ ਉਹ ਕੱਲ੍ਹ ਨੂੰ ਅਰੈਸਟ ਕਰਦੇ ਆ ਤਾਂ ਠੀਕ ਆ, ਨਹੀਂ ਉਸ ਤੋਂ ਬਾਅਦ ਸਾਰੇ ਅਸੀਂ ਰਲ ਮਿਲ ਕੇ ਭੈਣ ਭਾਈ 2 ਵਜੇ ਤੋਂ ਬਾਅਦ ਤਿੱਖਾ ਸੰਘਰਸ਼ ਕਰਾਂਗੇ ਔਰ ਜੋ ਵੀ ਸਾਡੇ ਲਈ ਸੰਭਵ ਹੋਇਆ ਅਸੀਂ ਉਹ ਸਾਰਿਆਂ ਲਈ ਰਲ ਕੇ ਕਰਾਂਗੇ ਜੀ।
ਅੱਜ ਦਾ ਟਾਈਮ ਵੀ ਦਿੱਤਾ ਗਿਆ ਜੀ ਤੁਹਾਨੂੰ?
ਹਾਂ, ਪਹਿਲਾਂ ਅੱਜ ਦਾ ਟਾਈਮ ਦਿੱਤਾ ਸੀ 3 ਵਜੇ ਦਾ। ਅੱਜ 3 ਵਜੇ ਤੱਕ ਦਾ ਟਾਈਮ ਦਿੱਤਾ ਸੀ ਵੀ ਅੱਜ 3 ਵਜੇ ਤੱਕ ਅਰੈਸਟ ਕਰ ਲਾਂਗੇ, ਪਰ ਜਦੋਂ ਅਸੀਂ 3 ਵਜੇ ਆਏ, ਹੁਣ ਫਿਰ SHO ਨੇ ਕੱਲ੍ਹ 2 ਵਜੇ ਤੱਕ ਦਾ ਟਾਈਮ ਮੰਗਿਆ ਜੀ।
ਅੱਜ ਦੋ ਵਾਰੀ ਆ ਗਏ।
ਅੱਜ
ਕਰ ਲਓ ਗੱਲ ਪਹਿਲਾਂ। ਹਾਂਜੀ।
ਤਾਂ ਸਾਡਾ ਇਹ ਕਹਿਣਾ ਵੀ ਜਿੰਨੀ ਦੇਰ ਇਸ ਲੜਕੀ ਦਾ ਸਾਨੂੰ ਇਨਸਾਫ ਨਹੀਂ ਮਿਲਦਾ, ਜਿਹੜੇ ਤਿੰਨੇ ਦੋਸ਼ੀ ਬਾਕੀ ਰਹਿੰਦੇ ਆ ਸਲਾਖਾਂ ਦੇ ਪਿੱਛੇ ਨਹੀਂ ਪੇਸ਼ ਕੀਤੇ ਜਾਂਦੇ, ਅਰੈਸਟ ਨਹੀਂ ਕੀਤੇ ਜਾਂਦੇ, ਉਨੀ ਦੇਰ ਅਸੀਂ ਲੜਕੀ ਦਾ ਸੰਸਕਾਰ ਨਹੀਂ ਕਰਾਂਗੇ। ਚਾਹੇ ਸਾਨੂੰ 2 ਦਿਨ ਵੀ ਰੱਖਣਾ ਪਵੇ, 3 ਦਿਨ ਵੀ ਰੱਖਣਾ ਪਵੇ, ਅਸੀਂ ਉਸ ਦਾ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਬਾਕੀ ਮੁਜਰਮ ਅਰੈਸਟ ਨਹੀਂ ਹੁੰਦੇ ਜੀ।
ਸਰਪੰਚ ਸਾਹਿਬ, ਇੱਕ ਗੱਲ ਆਪਾਂ ਹੋਰ ਕਰਦੇ ਆਂਗੇ। ਜਿਵੇਂ ਮੰਨ ਲਓ 20 ਦਿਨਾਂ ਦੇ ਵਿੱਚ ਹਜੇ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਬੰਦਾ ਸਮਝਦਾ ਵੀ ਨਹੀਂ ਜੀ, ਹੈ ਨਾ?
ਹਾਂਜੀ ਹਾਂਜੀ।
ਮਾਰਨ ਵਾਲੀ ਗੱਲਾਂ ਤਾਂ ਬਹੁਤ ਦੂਰ ਦੀਆਂ ਗੱਲਾਂ ਬਣ ਗਈਆਂ।
ਹਾਂਜੀ ਹਾਂਜੀ।
ਕੀ ਕਾਰਨ ਲੱਗਦਾ ਤੁਹਾਨੂੰ?
ਜੇ ਕੋਈ ਕਾਰਨ ਦੱਸਿਆ ਨਹੀਂ ਕੋਈ ਨਾ ਸਾਡੀ ਉਹਨਾਂ ਨਾਲ ਕੋਈ ਗੱਲਬਾਤ ਕਰਾਈਏ ਮੁੜ ਕੇ। ਮੂਹਰੇ ਕੋਈ ਦੋਸ਼ੀ ਵੀ ਸਾਨੂੰ ਦੱਸਿਆ ਵੀ ਕੀ ਗੱਲ ਹੋਈ ਹੈ, ਨਾ ਸਾਨੂੰ ਮੁਲਾਜ਼ਮ ਨੇ ਦੱਸਿਆ ਵੀ ਇਹ ਗੱਲ ਉਹਨਾਂ ਨੇ ਕਤਲ ਕਰਤਾ। ਕਤਲ ਪੂਰਾ ਬੇਰਹਿਮੀ ਨਾਲ ਹੋਇਆ ਜੀ। ਜਿੱਥੇ ਗੁੱਡੀ ਪਈ ਸੀ ਉੱਥੇ ਕਤਲ ਨਹੀਂ ਹੋਇਆ ਜੀ। ਗੁੱਡੀ ਨੂੰ ਬਾਹਰੋਂ ਮਾਰ ਕੇ ਲਿਆਂਦਾ ਗਿਆ, ਉੱਥੇ ਤਾਂ ਮੰਨੋ ਜੀ ਬਲੱਡ ਦਾ ਕੋਈ ਤੌਂਕਾ ਵੀ ਹੈ ਨਹੀਂ। ਜਿਹੜੀ ਬੈੱਡ ਤੇ ਪਾਈ ਸੀ, ਨਾ ਤਾਂ ਉਹਦਾ ਚੂੜਾ ਟੁੱਟਿਆ, ਮੰਨ ਲਓ ਵੀ ਕੋਈ ਬਾਂਗ ਕਰੈਕ ਸੀ, ਨਾ ਉਹਦੇ ਕੋਈ ਬਲੱਡ ਲੱਗਿਆ ਕਿਸੇ ਹੱਥ ਨੂੰ।
ਤੁਹਾਨੂੰ ਕੀ ਲੱਗਦਾ ਵੀ ਪੂਰੀ ਪਲੈਨਿੰਗ ਨਾਲ ਕੀਤਾ ਗਿਆ?
ਪਲੈਨਿੰਗ ਨਾ ਹੋਇਆ ਜੀ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਸਭ ਇਹਨਾਂ ਦੇ ਦੋਸ਼ੀਆਂ ਨੂੰ ਅੰਦਰ ਜਾਣ ਜੀ, ਇਹ ਦੋਸ਼ੀ ਤਿੰਨ ਬਾਹਰ ਫਿਰਦੇ ਆ, ਉਹਨੂੰ ਅਰੈਸਟ ਕਰਕੇ ਉਹਦਾ ਉਦੋਂ ਬਾਅਦ ਅਸੀਂ ਸੰਸਕਾਰ ਕਰ ਦਾਂਗੇ ਜੀ।
ਹਾਂਜੀ।
ਦੋਸ਼ੀਆਂ ਨਾਲ ਸੀ ਹਰਮਪ੍ਰੀਤ ਸਿੰਘ ਤੇ ਰਾਜਾ ਸਿੰਘ ਔਰ ਜਗਰਾਜ ਸਿੰਘ ਤੇ ਨਾਜਰ ਸਿੰਘ, ਰਾਜਾ ਸਿੰਘ, ਲੜਕੀ ਦਾ ਸਹੁਰਾ ਪੁੱਤਰ ਨਾਜਰ ਸਿੰਘ, ਗੁਰਪ੍ਰੀਤ ਕੌਰ, ਗੁਰਮੀਤ ਕੌਰ।